ਆਈ ਨੀ ਯਾਰ ਹਜੇ, ਕਹਿੰਦੀ ਸੀ ਟਾਈਮ ਨਾਲ ਹੀ ਆ ਜੂ। ਮੈਨੂੰ ਲੱਗਦਾ ਜਮਾ ਤਸੱਲੀ ਕਰਾ ਕੇ ਆਊ ਉਹਨਾਂ ਦੀ। ਦੁਪਹਿਰਾ ਹੋ ਗਿਆ, ਲੈ ਪੁੱਛਣ ਵਾਲਾ ਵੀ ਤੜਕੇ ਸਦੇਹਾਂ ਤੁਰ ਪਏ ਬੰਦਾ। ਕੀ ਟਾਈਮ ਹੋ ਗਿਆ ਯਾਰ? ਮੈਨੂੰ ਦਸ ਗਿਆਰਾਂ ਵੱਜ ਗਏ ਹੋਣਗੇ ਨਾ। ਲਾਹੌਰ ਸਾਢੇ ਗਿਆਰਾਂ ਹੋ ਗਏ। ਲੈ ਦੱਸ, ਇਹ ਤੋਂ ਬਾਅਦ ਕੀ ਨਿਕਲਣਾ ਘਰੋਂ? ਬੁੜੀਆਂ ਦੀ ਆਦਤ ਇਹੀ ਹੁੰਦੀ ਹੈ ਨਾ, ਬਸ ਤਿਆਰੀ ਲੋਟ ਆਉਂਦੀ, ਪਤਾ ਨਹੀਂ ਕੀ ਕੁਛ ਉਲਝਿਆ ਰਹਿੰਦਾ ਇਹਨਾਂ ਦਾ। ਚੱਲ ਦੇਖੀ ਜੋ ਆਜੂ ਜਦੋਂ ਆਉਣਾ ਹੋਇਆ। ਆਹ ਆਉਂਦੀ ਆ ਉੱਠ ਵਾਂਗੂ ਲੱਦੀ ਇਹਦਾ ਓਏ, ਇੰਨਾ ਭਾਰ ਚੱਕਿਆ। ਲੈ ਦੱਸ, ਬੰਦਾ ਫੋਨ ਫੋਨ ਕਰਦੇ, ਬੰਦਾ ਮੂਹਰੇ ਜਾ ਕੇ ਲੈ ਆਵੇ।
ਵੇ ਮੈਂ ਤਾਂ ਤੇਰਾ ਚੰਗਾ ਹੀ ਸੋਚਿਆ ਸੀ, ਮੈਂ ਖੇਤ ਕੋਈ ਕੰਮ ਧੰਦਾ ਕਰਦਾ ਹੋਏਗਾ। ਮੈਨੂੰ ਕੀ ਪਤਾ ਸੀ ਤੇ ਕੁੜਤਾ ਪਜਾਮਾ ਪਾ ਕੇ ਬਗਲਾ ਬਣਿਆ ਬੈਠਾ।
ਉਹ ਕਾਹਦਾ ਬਗਲਾ, ਮੈਂ ਤਾਂ ਬਸ ਕੰਮ ਧੰਦਾ ਨਿਬੇੜ ਕੇ
ਅੱਛਾ।
ਨਹਾ ਧੋ ਕੇ ਕੱਪੜੇ ਬਦਲ ਲਏ। ਮੈਂ ਕਿਹਾ ਚੱਲ ਤਿਉਹਾਰ ਦਾ ਦਿਨ ਹੈ, ਜਾਂ ਕੋਈ ਆ ਜਾਂਦਾ ਆਪਣੇ ਵੀ। ਹੁਣ ਤੂੰ ਐਂ ਦੱਸ, ਜਾ ਆਈ ਪੇਕੇ?
ਹਾਂ, ਜਾਏ।
ਵਧੀਆ ਰਿਹਾ ਸਫ਼ਰ ਤੇਰਾ?
ਬਿਲਕੁਲ ਠੀਕ ਸੀ।
ਬੱਸਾਂ 'ਚ ਭੀੜ ਤਾਂ ਬਹੁਤ ਹੋ ਨਾ?
ਬਹੁਤ ਸੀ, ਪੁੱਛ ਹੀ ਨਾ। ਬੱਸਾਂ 'ਚ ਤਾਂ ਬੁਰਾ ਹਾਲ ਹੈ, ਇੰਨੀ ਭੀੜ ਹੈ, ਪੈਰ ਧਰਨ ਨੂੰ ਜਗ੍ਹਾ ਹੈ ਨਹੀਂ, ਸੀਟ ਤਾਂ ਕੀ ਮਿਲਣੀ ਹੈ। ਮੈਂ ਤਾਂ ਮਸਾਂ ਘਰ ਲਿਆ ਕੇ।
ਉਹ ਬੱਸਾਂ 'ਚ ਭੀੜ ਤਾਂ ਹੋਣੀ ਹੈ, ਇੱਕ ਤਾਂ ਤਿਉਹਾਰਾਂ ਦੇ ਦਿਨ ਚੱਲਦੇ ਆ, ਇਸ ਕਰਕੇ ਜਨਾਨੀਆਂ ਜ਼ਿਆਦਾ ਸਫ਼ਰ ਕਰਦੀਆਂ ਬੱਸਾਂ 'ਚ। ਦੂਜਾ ਕਿਰਾਇਆ ਫਰੀ ਹੋਣ ਕਰਕੇ ਸਾਰੀਆਂ ਸਰਕਾਰੀ ਬੱਸਾਂ 'ਚ ਹੀ ਹੋ ਜਾਂਦੀਆਂ, ਤਾਂ ਹੀ ਭੀੜ ਹੁੰਦੀ ਹੈ ਬੱਸਾਂ 'ਚ ਵੱਧ।
ਹਮ। ਹੋਰ ਸਾਰੀਆਂ ਬੱਸਾਂ 'ਚ ਤੀਵੀਂ ਤੀਵੀਆਂ ਹੁੰਦੀਆਂ। ਅੱਜ ਕੱਲ੍ਹ ਬੁੜੀਆਂ ਵੀ, ਜਿਨ੍ਹਾਂ ਤੋਂ ਬੱਸਾਂ 'ਤੇ ਚੜ੍ਹਿਆ ਵੀ ਨਹੀਂ ਜਾਂਦਾ, ਉਹ ਵੀ ਨਹੀਂ ਘਰੇ ਖੜਦੀਆਂ।
ਉਹ ਚੱਲ ਛੱਡ, ਇਹ ਤਾਂ ਸਰਕਾਰਾਂ ਦੇ ਸਟੰਟ ਨੇ ਸਾਰੇ। ਕਿਤੇ ਕਿਰਾਇਆ ਫਰੀ ਕਰਤਾ, ਕਿਤੇ ਬਿਜਲੀ ਫਰੀ ਕਰਤੀ, ਸਭ ਵੋਟਾਂ ਲੈਣ ਦੇ ਤਰੀਕੇ ਆ।
ਹੋਰ।
ਭਲਾ ਪੁੱਛਣ ਵਾਲਾ ਹੋਵੇ ਬਈ ਇਹ ਕਿਹੜਾ ਫਰੀ ਆਪਦੀਆਂ ਜੇਬਾਂ 'ਚੋਂ ਕਰਦੇ ਆ? ਸਾਰਾ ਘਾਟਾ ਆਪਣੇ 'ਚੋਂ ਕੱਢਣਾ ਇਹਨਾਂ ਨੇ, ਹੈਂ। ਹੋਰ ਸਾਰੀਆਂ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਆ, ਜੇ ਇੱਕ ਚੀਜ਼ ਫਰੀ ਕਰਤੀ ਤਾਂ ਕੀ ਹੋ ਗਿਆ? ਲੈ ਦੱਸ, ਹੋਰ ਤੇਰੇ ਪੇਕੇ ਦਾ ਸਾਰਾ ਕੁਝ ਠੀਕ ਹੈ?
ਹਾਂਜੀ, ਸਾਰੇ ਠੀਕ ਠਾਕ ਨੇ। ਉਹਨਾਂ ਨੇ ਤਾਂ ਮੇਰਾ ਪੂਰਾ ਮਾਣ ਤਾਨ ਕਰਿਆ।
ਅੱਛਾ, ਤਾਂ ਹੀ ਬਾਹਲੀ ਖੁਸ਼ ਜੀ ਐ। ਇਹੋ ਜਿਹਾ ਕੀ ਕਰਤਾ ਉਹਨਾਂ ਨੇ? ਜੇ ਘੰਟਾ ਦੋ ਘੰਟੇ ਹੋਰ ਨਾ ਆਉਂਦੀ, ਫਿਰ ਮੈਥੋਂ ਮਾਨਤਾਨ ਕਰਾਉਂਦੀ।
ਲੈ ਆਹ ਦੇਖ ਤਾਂ ਸਹੀ, ਆਹ ਕਿੰਨੇ ਸੂਟ ਦੇ ਦੇ ਮੇਰੀ ਮਾਂ ਨੇ ਮੈਨੂੰ। ਆਹ ਬਿਸਕੁਟਾਂ ਦਾ ਪੀਪਾ ਦੇਤਾ।
ਹਾਂ।
ਤੇ ਜਵਾਕਾਂ ਦੇ ਸੂਟ ਲਾਤੇ।
ਹਾਂ।
ਨਾਲ ਪੰਦਰਾਂ ਸੌ ਰੁਪਇਆ ਦੇਤਾ।
ਹਾਂ।
ਤੇ ਤੇਰਾ ਕੁੜਤਾ ਪਜਾਮਾ ਵੀ ਲਾਤਾ।
ਉਹ ਬਸ ਕਰ, ਬਸ ਕਰ, ਐਵੇਂ ਖਲਾਰੇ ਪਾ ਕੇ ਬਹਿ ਜਾਨੀ ਐ। ਐਵੇਂ ਤੰਗ ਨਾ ਕਰਿਆ ਕਰ ਉਹਨੂੰ ਜਾ ਕੇ, ਉਹ ਵੀ ਆਪਣੇ ਵਰਗੇ ਐ, ਪਤਾ ਨਹੀਂ ਕਿਵੇਂ ਟਾਈਮ ਪਾਸ ਕਰਦਾ ਅਗਲਾ। ਬਾਹਲਾ ਲਾਲਚ ਨਹੀਂ ਕਰੀਦਾ ਹੁੰਦਾ।
ਮੈਂ ਲਾਲਚ ਜੀ ਕਾਹਦਾ ਕਰਦੀ ਆ? ਮੇਰੀ ਮਾਂ ਨੇ ਆਪ ਹੀ ਸਮਾਨ ਦਿੱਤਾ ਸਾਰਾ।
ਉਹ ਗੱਲ ਤਾਂ ਤੇਰੀ ਠੀਕ ਐ, ਮਾਂ ਤਾਂ ਆਪਦੀ ਧੀ ਨੂੰ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਦੀ ਐ। ਤਾਂ ਹੀ ਤਾਂ ਕਿਸੇ ਨੇ ਸੱਚ ਹੀ ਆਖਿਆ ਕਿ ਪੇਕੇ ਹੁੰਦੇ ਮਾਵਾਂ ਨਾਲ, ਮਾਵਾਂ ਤੋਂ ਬਾਅਦ ਤਾਂ ਉਹੀ ਭਾਈ ਹੁੰਦੇ ਐ। ਭਰਜਾਈਆਂ ਪਿੱਛੇ ਲੱਗ ਕੇ ਮੱਥੇ ਵੱਟ ਪਾਉਣ ਲੱਗ ਜਾਂਦੇ ਉਹੀ।
ਚਲੋ ਛੱਡੋ ਜੀ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਗਏ ਬਹਿ ਗਏ। ਕਿੱਥੇ ਤੁਸੀਂ ਅੱਜ ਖੁਸ਼ ਹੋਣਾ ਸੀ, ਆਹ ਉਦਾਸ ਹੋਏ ਬੈਠੇ ਹੋ।
ਉਦਾਸ ਤਾਂ ਹੋਣੀ ਸੀ। ਆ ਮੇਰਾ ਗੁੱਟ ਵੇਖਿਆ?
ਹਾਂ।
ਹਰ ਇੱਕ ਰੱਖੜੀ ਵਾਲੇ ਦਿਨ ਇਹ ਖਾਲੀ ਹੁੰਦਾ। ਜਿਨ੍ਹਾਂ ਵੀਰਾਂ ਦੇ ਭੈਣਾਂ ਹੈ ਨਹੀਂ ਜਾਂ ਜਿਨ੍ਹਾਂ ਭੈਣਾਂ ਦੇ ਵੀਰੇ ਹੈ ਨਹੀਂ, ਉਹਨਾਂ ਬਾਰੇ ਸੋਚ ਕੇ ਦੇਖਿਆ ਕਦੇ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ? ਜਿਨ੍ਹਾਂ ਵੀਰਾਂ ਦੇ ਗੁੱਟ ਰੱਖੜੀਆਂ ਨੂੰ ਤਰਸਦੇ ਆ ਤੇ ਜਾਂ ਵੀਰਾਂ ਤੋਂ ਵਾਂਝੀਆਂ ਭੈਣਾਂ ਜਿਹੜੀਆਂ ਕਿ ਰੱਖੜੀ ਵਾਲੇ ਦਿਨ ਅੰਦਰ ਵੜ ਕੇ ਲੁਕ ਲੁਕ ਕੇ ਰੋਂਦੀਆਂ ਤੇ ਰੱਬ ਨੂੰ ਉਲਾਂਭਾ ਦਿੰਦੀਆਂ ਕਿ ਰੱਬਾ, ਇੱਕ ਵੀਰ ਤਾਂ ਹਰੇਕ ਭੈਣ ਨੂੰ ਦੇ।
ਗੱਲ ਤਾਂ ਤੁਹਾਡੀ ਠੀਕ ਹੈ ਜੀ, ਹਰ ਭੈਣ ਨੂੰ ਇੱਕ ਵੀਰ ਤਾਂ ਚਾਹੀਦਾ ਹੈ।
ਤੇ ਉਹ ਵੀਰ ਉਹ ਵੀਰ ਵੀ ਦੁਆ ਕਰਦੇ ਨੇ ਕਿ ਹਰੇਕ ਵੀਰ ਨੂੰ ਇੱਕ ਭੈਣ ਚਾਹੀਦੀ ਹੈ ਤਾਂ ਕਿ ਉਹਨਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਸਕੇ, ਰੱਖੜੀ ਵਾਲੇ ਦਿਨ ਉਹਨਾਂ ਦਾ ਗੁੱਟ ਖਾਲੀ ਨਾ ਰਹੇ।
ਬਸ ਕਰੋ ਜੀ, ਹੁਣ ਤੁਸੀਂ ਮੈਨੂੰ ਰਵਾਓਗੇ।
ਤੂੰ ਤਾਂ ਗੱਲਾਂ ਸੁਣ ਕੇ ਰੋਣ ਦੀਆਂ ਗੱਲਾਂ ਕਰਨ ਲੱਗ ਗਈ। ਜਿਨ੍ਹਾਂ ਦੇ ਨਾਲ ਬੀਤਦੀ ਹੈ, ਭਲਾ ਉਹਨਾਂ ਦਾ ਕੀ ਹਾਲ ਹੋਣਾ ਹੈ? ਸੋਚ ਕੇ ਦੇਖਿਆ ਕਦੇ? ਹਾਂ ਵੀ ਮਿੱਤਰੋ, ਮੈਂ ਤੁਹਾਡਾ ਜੀਤਾ ਮੌੜ। ਕਿੱਦਾਂ ਦੀ ਲੱਗੀ ਵੀਡੀਓ? ਸਾਰੇ ਵੀਰਾਂ ਨੂੰ ਸੁਨੇਹਾ ਇੱਕ, ਅਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਸਮਾਜ ਅੱਗੇ, ਸਾਰੇ ਉਹਨਾਂ ਭਰਾਵਾਂ ਅੱਗੇ, ਸਾਰੀਆਂ ਉਹਨਾਂ ਭਰਜਾਈਆਂ ਅੱਗੇ ਜੋ ਕਿ ਭੈਣਾਂ ਨੂੰ ਦੇਖ ਕੇ ਮੱਥੇ ਵੱਟ ਪਾਉਂਦੇ ਆ, ਇੰਜ ਨਾ ਕਰਿਆ ਕਰੋ ਯਾਰ। ਭੈਣਾਂ ਤਾਂ ਕਦੇ ਕਦੇ ਸਬੱਬੀ ਆਪਣੇ ਸਹੁਰੇ ਘਰੋਂ ਟਾਈਮ ਤੋਂ ਟਾਈਮ ਕੱਢ ਕੇ ਪੇਕੇ ਗੇੜਾ ਮਾਰਨ ਵਾਸਤੇ ਆਉਂਦੀਆਂ, ਆਪਣਾ ਨਗਰ ਖੇੜਾ ਦੇਖਣ ਵਾਸਤੇ ਆਉਂਦੀਆਂ ਨੇ, ਜਿੱਥੇ ਕਿ ਉਹ ਜੰਮੀਆਂ ਪਲੀਆਂ, ਖੇਡੀਆਂ, ਵੱਡੀਆਂ ਹੋਈਆਂ, ਜਿਹੜੇ ਘਰ ਨੂੰ ਕਦੇ ਉਹ ਆਪਣਾ ਮੰਨਦੀਆਂ ਸੀ ਨਾ। ਪਰ ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਮੂੰਹ ਪਾਸੇ ਕਰ ਲੈਂਦੇ ਨਾ, ਤਾਂ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ। ਭੈਣਾਂ ਤਾਂ ਆਪਣੇ ਵੀਰਾਂ ਦੀਆਂ ਸੌ ਸੌ ਸੁੱਖਾਂ ਮੰਗਦੀਆਂ, ਆਪਾਂ ਉਹਨਾਂ ਬਾਰੇ ਕੀ ਸੋਚਦੇ ਹਾਂ ਕਿ ਭੈਣਾਂ ਆ ਗਈਆਂ, ਕੁਛ ਦੇਣਾ ਪਊਗਾ, ਹੈ ਨਾ। ਭੈਣਾਂ ਤਾਂ ਕਦੇ ਕੁਛ ਨਹੀਂ ਮੰਗਦੀਆਂ, ਜੇ ਮੰਗਦੀਆਂ ਤਾਂ ਆਪਣੇ ਪੇਕਿਆਂ ਦੀਆਂ ਸੁੱਖਾਂ ਹੀ ਮੰਗਦੀਆਂ। ਦੇਣ ਵਾਲਿਓ ਜਰਾ ਸੋਚ ਕੇ ਵੇਖੋ, ਭੈਣਾਂ ਤਾਂ ਜੋ ਤੁਸੀਂ ਦਿਓਗੇ ਉਸੇ ਦੀ ਖੁਸ਼ ਹੋ ਜਾਂਦੀਆਂ। ਸੋਚ ਕੇ ਦੇਖੋ ਕਿ ਜਿਹੜੇ ਘਰ 'ਚ ਭੈਣ ਜੰਮੀ ਹੈ ਉਸੇ ਘਰ 'ਚ ਭਾਈ ਜੰਮਿਆ, ਹੈ ਨਾ, ਤਾਂ ਭੈਣ ਦਾ ਘਰ 'ਚ ਹਿੱਸਾ ਹੈ ਨਹੀਂ। ਵੀਰ ਜੰਮਿਆ ਉਹਦਾ ਘਰ ਦਾ ਮਾਲਕ ਬਣਾਤਾ, ਭੈਣ ਨੂੰ ਬੇਗਾਨੀ ਕਰਤਾ। ਇਹ ਤਾਂ ਰੀਤ ਬਣੀ ਆਈ ਆ। ਚਲੋ ਮੰਨਿਆ ਵੀ ਧੀਆਂ ਤੋਰਨੀਆਂ ਪੈਂਦੀਆਂ ਸਭ ਨੂੰ, ਰੀਤ ਹੈ ਇੱਕ ਪੁਰਾਣੀ, ਪਰ ਧੀਆਂ ਤੋਰਨਾ ਵੀ ਸਿਆਣੇ ਕਹਿੰਦੇ ਆ ਵੀ ਇੱਕ ਮਹਾਨ ਜੱਗ ਕਰਨਾ ਹੈ। ਮੈਂ ਤਾਂ ਕਹਿੰਦਾ ਵੀ ਤਿੱਥ ਤਿਉਹਾਰਾਂ ਦੇ ਦਿਨ ਧੀਆਂ ਨੂੰ ਵੱਧ ਤੋਂ ਵੱਧ ਦਿਆ ਕਰੋ, ਆਪਣਾ ਦਸਵੰਧ ਨਿਕਲ ਜਾਂਦਾ ਇਸ ਬਹਾਨੇ ਨਾਲ। ਧੀਆਂ ਦਾ ਦਿੱਤਾ ਹੋਇਆ ਦਾਨ ਇਹ ਤਾਂ ਮਹਾਂਦਾਨ ਹੈ। ਮੈਂ ਤਾਂ ਰੱਬ ਅੱਗੇ ਇਹੀ ਬੇਨਤੀ ਕਰਦਾ ਕਿ ਹਰ ਇੱਕ ਬਾਪ ਨੂੰ ਇੱਕ ਧੀ ਦੇਈਂ ਅਤੇ ਇੱਕ ਵੀਰ ਨੂੰ ਇੱਕ ਭੈਣ ਦੇਈਂ, ਤਾਂ ਕਿ ਉਹਦਾ ਗੁੱਟ ਰੱਖੜੀ ਵਾਲੇ ਦਿਨ ਰੱਖੜੀ ਤੋਂ ਬਿਨਾਂ ਵਾਂਝਾ ਨਾ ਰਹੇ, ਖਾਲੀ ਨਾ ਰਹੇ। ਹਾਂਜੀ, thank you, ਮਿਹਰਬਾਨੀ ਮਿਹਰਬਾਨੀ। ਕਿੱਦਾਂ ਦੀ ਲੱਗੀ ਵੀਡੀਓ ਇਹ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਬਾਈ ਜੀ ਸਬਸਕ੍ਰਾਈਬ ਕਰ ਲਓ, Jita Mour Manveer Films ਸਾਡਾ ਚੈਨਲ ਹੈ। ਕਿੱਦਾਂ ਦੀ ਲੱਗੀ ਵੀਡੀਓ ਲਾਜ਼ਮੀ ਦੱਸਣਾ ਤਾਂ ਕਿ ਚੰਗਾ ਸੁਨੇਹਾ ਅਸੀਂ ਤੁਹਾਨੂੰ ਭੇਜ ਸਕੀਏ। ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਹਰ। ਹਾਂਜੀ, thank you, ਮਿਹਰਬਾਨੀ ਮਿਹਰਬਾਨੀ।